बयान दिया था ना कि 100-100 रुपए के लिए बैठी है आंदोलन में। ये बैठेगी वहाँ पे? मेरी माँ बैठी थी उस टाइम जब इसने बयान दिया था।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗੁਨ। ਇਸ ਵੇਲੇ ਸੋਸ਼ਲ ਮੀਡੀਆ ਤੇ ਸਿਰਫ ਇੱਕ ਹੀ ਚਰਚਾ ਹੋ ਰਹੀ ਹੈ, ਉਹ ਹੈ ਕੰਗਨਾ ਰਣੌਤ ਦੀ। ਪਰਸੋਂ ਕੰਗਨਾ ਰਣੌਤ ਦੇ ਨਾਲ ਚੰਡੀਗੜ੍ਹ ਏਅਰਪੋਰਟ ਤੇ ਜੋ ਕਾਂਡ ਹੋਇਆ, ਉਸ ਨੂੰ ਲੈ ਕੇ ਇਸ ਵੇਲੇ ਸਿਰਫ ਇੱਕ ਹੀ ਵਿਸ਼ਾ ਹੈ, ਇੱਕ ਹੀ ਚਰਚਾ ਹੋ ਰਹੀ ਹੈ, ਉਹ ਹੈ ਕੰਗਨਾ ਰਣੌਤ ਦੀ। ਕੰਗਨਾ ਰਣੌਤ ਹਿਮਾਚਲ ਤੋਂ ਦਿੱਲੀ ਜਾਣਾ ਸੀਗਾ, ਚੰਡੀਗੜ੍ਹ ਏਅਰਪੋਰਟ ਪਹੁੰਚੇ ਸੀਗੇ ਸਹੁੰ ਚੁੱਕਣ ਦੇ ਲਈ। ਕੰਗਨਾ ਰਣੌਤ ਨੇ ਉੱਥੇ ਜਾਣਾ ਸੀਗਾ, ਪਰ ਉਸ ਤੋਂ ਪਹਿਲਾਂ ਹੀ ਚੰਡੀਗੜ੍ਹ ਏਅਰਪੋਰਟ ਪਹੁੰਚੇ ਤਾਂ ਉਸ ਤੋਂ ਪਹਿਲਾਂ ਹੀ ਕੰਗਨਾ ਰਣੌਤ ਦੇ ਨਾਲ ਇਹ ਹਾਦਸਾ ਵਾਪਰ ਗਿਆ। ਕੁਲਵਿੰਦਰ ਕੌਰ ਦੇ ਵੱਲੋਂ, CISF staff Kulwinder Kaur ਦੇ ਵੱਲੋਂ ਕੰਗਨਾ ਰਣੌਤ ਤੇ ਥੱਪੜ ਜੜਿਆ ਗਿਆ। ਇਸ ਕਾਂਡ ਤੋਂ ਬਾਅਦ, ਇਸ ਹਾਦਸੇ ਤੋਂ ਬਾਅਦ ਇਸ ਵੇਲੇ ਸਿਰਫ ਕੰਗਨਾ ਰਣੌਤ ਤੇ ਕੁਲਵਿੰਦਰ ਕੌਰ ਇਸ ਵੇਲੇ ਚਰਚਾ ਦੇ ਵਿੱਚ ਨੇ। ਜਿੱਥੇ ਬਾਲੀਵੁੱਡ ਤੇ punjabi industry ਦੀ ਗੱਲ ਕਰੀਏ, ਉੱਥੇ ਬਹੁਤ ਸਾਰੇ ਸਿਤਾਰੇ ਅਜਿਹੇ ਸਾਹਮਣੇ ਆਏ ਜੋ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਨਜ਼ਰ ਆਏ ਤੇ ਕੰਗਨਾ ਰਣੌਤ ਨੂੰ ਗਲਤ ਕਹਿ ਰਹੇ ਸਨ, ਕਿਉਂਕਿ ਕਿਸਾਨੀ ਧਰਨੇ ਦੇ ਵਿੱਚ ਕੁਝ ਅਜਿਹੇ ਬਿਆਨ ਕੰਗਨਾ ਰਣੌਤ ਦੇ ਵੱਲੋਂ ਦਿੱਤੇ ਗਏ ਸਨ ਜਿਸ ਨੂੰ ਲੈ ਕੇ ਪੰਜਾਬੀ ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਸਨ। ਪਰ ਹੁਣ ਇੱਕ ਅਜਿਹੇ ਸਿਤਾਰੇ ਦੀ ਪੋਸਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਉਸ ਪਤਾ ਚੱਲ ਰਿਹਾ ਹੈ ਕਿ ਉਹ ਕੰਗਨਾ ਰਣੌਤ ਦਾ ਸਾਥ ਦੇ ਰਹੇ ਨੇ, ਕੁਲਵਿੰਦਰ ਕੌਰ ਤੇ ਕਾਫੀ ਭੜਕੇ ਹੋਏ ਨਜ਼ਰ ਆ ਰਹੇ ਨੇ। ਕਿਹੜਾ ਸਿਤਾਰਾ ਹੈ? Mika Singh ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਕੋਲਾਜ ਹੈ ਜਿਸ ਦੇ ਵਿੱਚ ਇੱਕ ਪਾਸੇ ਕੰਗਨਾ ਰਣੌਤ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਤੇ ਦੂਜੇ ਪਾਸੇ ਕੁਲਵਿੰਦਰ ਕੌਰ ਦੀ ਤਸਵੀਰ ਹੈ। Mika Singh ਨੇ ਆਪਣੀ ਪੋਸਟ ਸਾਂਝੀ ਕੀਤੀ ਹੈ। ਕੀ ਲਿਖਦੇ ਨੇ ਆਪਣੀ ਪੋਸਟ ਦੇ ਵਿੱਚ, ਉਹ ਵੀ ਤੁਹਾਨੂੰ ਦੱਸਦੇ ਹਾਂ। Mika Singh ਨੇ ਇੱਕ ਕੋਲਾਜ ਸਾਂਝਾ ਕਰਦੇ ਹੋਏ ਆਪਣੀ ਪੋਸਟ ਦੇ ਥੱਲੇ ਲਿਖਿਆ ਹੈ, ਪੰਜਾਬੀ ਅਤੇ ਸਿੱਖ ਭਾਈਚਾਰੇ ਵੱਲੋਂ ਅਸੀਂ ਆਪਣੀ ਸੇਵਾ ਅਤੇ ਰੱਖਿਆ ਰਾਹੀਂ ਦੁਨੀਆ ਭਰ 'ਚ ਆਪਣਾ ਨਾਮ ਕਮਾਇਆ ਹੈ। ਏਅਰਪੋਰਟ ਤੇ ਕੰਗਨਾ ਰਣੌਤ ਨਾਲ ਜੋ ਹੋਇਆ, ਇਹ ਸੁਣ ਕੇ ਬਹੁਤ ਦੁੱਖ ਹੋਇਆ ਹੈ। CISF constable ਹਵਾਈ ਅੱਡੇ ਤੇ ਡਿਊਟੀ ਤੇ ਸੀ ਅਤੇ ਉਸ ਦੀ ਡਿਊਟੀ ਸੀ ਕਿ ਉਹ ਆਪਣੇ ਆਲੇ ਦੁਆਲੇ ਦੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਏ। ਇਹ ਦੁੱਖ ਦੀ ਗੱਲ ਹੈ ਕਿ ਉਸਨੇ ਕਿਸੇ ਹੋਰ ਸਥਿਤੀ ਨੂੰ ਲੈ ਕੇ ਆਪਣੇ ਨਿੱਜੀ ਗੁੱਸੇ ਕਾਰਨ ਇੱਕ ਯਾਤਰੀ ਤੇ ਹਮਲਾ ਕਰਨਾ ਜਾਇਜ਼ ਸਮਝਿਆ। ਉਸ ਨੂੰ ਸਿਵਲ ਡਰੈਸ 'ਚ ਏਅਰਪੋਰਟ ਤੇ ਬਾਹਰ ਆਪਣਾ ਗੁੱਸਾ ਦਿਖਾਉਣਾ ਚਾਹੀਦਾ ਸੀ। ਆਪਣੀਆਂ ਭਾਵਨਾਵਾਂ ਨੂੰ ਪ੍ਰਗਟ ਕਰਨ ਦਾ ਇਹ ਸਹੀ ਤਰੀਕਾ ਨਹੀਂ ਹੈ। ਉਸ ਦੀ ਇਸ ਕਾਰਵਾਈ ਦਾ ਹੋਰ ਪੰਜਾਬੀ ਔਰਤਾਂ ਤੇ ਅਸਰ ਪਵੇਗਾ ਅਤੇ ਉਹਨਾਂ ਨੂੰ ਨੌਕਰੀ ਤੋਂ ਮੁਅੱਤਲ ਕਰ ਦਿੱਤਾ ਜਾਵੇਗਾ, ਕਿਉਂਕਿ ਇੱਕ ਵਿਅਕਤੀ ਨੇ ਗਲਤੀ ਕੀਤੀ ਹੈ। Mika Singh ਦੀ ਇਹ ਪੋਸਟ ਜਿਹੜੀ ਹੈ, ਲੋਕ ਕਾਫੀ ਹੈਰਾਨ ਵੀ ਹੋ ਰਹੇ ਨੇ। ਜਿੱਥੇ punjabi industry ਤੇ pollywoodindustry ਦੇ ਵਿੱਚ ਕੁਲਵਿੰਦਰ ਕੌਰ ਦਾ ਸਾਥ ਦਿੱਤਾ ਜਾ ਰਿਹਾ ਸੀਗਾ, ਕੰਗਨਾ ਰਣੌਤ ਨੂੰ ਗਲਤ ਠਹਿਰਾਇਆ ਜਾ ਰਿਹਾ ਸੀਗਾ, ਪਰ Mika Singh ਦੇ ਇਸ ਪੋਸਟ ਤੋਂ ਬਾਅਦ ਹੁਣ ਕਾਫੀ ਸਿਤਾਰੇ, ਕਾਫੀ ਲੋਕ ਜਿਹੜੇ ਹੈਰਾਨ ਨਜ਼ਰ ਆ ਰਹੇ ਨੇ ਕਿ Mika Singh ਜਿਹੜੇ ਨੇ ਉਹ ਕੰਗਨਾ ਦੇ ਹੱਕ ਦੇ ਵਿੱਚ ਕਿਵੇਂ ਬੋਲ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ Mika Singh ਨੇ ਜਿਹੜੀ ਪੋਸਟ ਸਾਂਝੀ ਕੀਤੀ ਹੈ ਉਹ ਸਹੀ ਹੈ ਜਾਂ ਗਲਤ? ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।